ਮੈਂ ਤਾਂ ਪੰਜਾਬੀਆਂ ਦੇ ਸੋਚ ਕੇ ਕਿਤੇ ਕਿਤੇ ਹੈਰਾਨ ਹੋਇਆ। ਜੇ ਤੁਸੀਂ ਬਾਨਵੇਂ ਝਾੜੂ ਵਾਲੇ ਬਣਾ ਸਕਦੇ ਹੋ, ਫਿਰ ਤਾਂ ਤੁਸੀਂ ਮਨ ਬਣਾ ਲਓ, ਸੌ ਇਕੱਲੇ ਅਕਾਲੀ ਬਣਾ ਸਕਦੇ ਹੋ ਐਮਐਲਏ। ਤੁਸੀਂ ਆਪਣੇ ਪੰਜਾਬ ਦੇ ਮੰਤਰੀਆਂ ਦੇ ਨਾਂ ਸਾਰਿਆਂ ਦੇ ਨਹੀਂ ਲੈ ਸਕਦੇ, ਕਿਉਂਕਿ ਮੰਤਰੀ ਤਾਂ ਕਾਗਜ਼ਾਂ 'ਚ ਹੈ, ਮੁੱਖ ਮੰਤਰੀ ਕਾਗਜ਼ਾਂ 'ਚ ਹੈ। ਮੁੱਖ ਮੰਤਰੀ ਕੌਣ ਹੈ? ਕੇਜਰੀਵਾਲ। ਤੁਸੀਂ ਦੇਖ ਲਓ, ਜਦੋਂ ਵੀ ਪੰਜਾਬ ਵਿੱਚ ਕੋਈ ਵੀ ਐਲਾਨ ਕਰਦੇ ਆ, ਜੇ ਜੇ ਕਿਸੇ ਪੁਰਾਣੀ ਸੜਕ ਨੂੰ ਰਿਪੇਅਰ ਕਰਨ ਦਾ ਹੀ ਪੱਥਰ ਰੱਖਦੇ ਆ, ਕੇਜਰੀਵਾਲ ਆਉਂਦਾ, ਉਹਦੇ ਪਿੱਛੇ ਤਾਂ ਭਗਵੰਤ ਮਾਨ ਕੱਲਾ ਖੜਾ ਹੁੰਦਾ ਹੈ। ਹੁਣ ਤਾਂ ਜਿਹੜੇ ਬੋਰਡ ਸੀ, ਕਿਉਂਕਿ ਕੇਜਰੀਵਾਲ ਨੂੰ ਪੰਜਾਬੀ ਨਹੀਂ ਆਉਂਦੀ, ਹੁਣ ਤਾਂ ਬੋਰਡ ਵੀ ਹੁਣ ਹਿੰਦੀ 'ਚ ਬਣਾਤੇ ਤੇ ਉੱਤੇ ਕੇਜਰੀਵਾਲ ਦਾ ਲਿਖਿਆ ਹੁੰਦਾ ਨਾਂ ਤੇ ਥੱਲੇ ਛੋਟਾ ਜਿਹਾ ਭਗਵੰਤ ਮਾਨ ਦਾ ਲਿਖਿਆ ਹੁੰਦਾ ਹੈ। ਅੱਜ ਮੁੱਖ ਮੰਤਰੀ ਨਿਵਾਸ ਵਿੱਚ ਹੁਣ ਉਹਨਾਂ ਨੇ ਆਪਣਾ ਜਿਹੜਾ ਬੰਦਾ ਹੈ ਵੈਭਵ ਕੁਮਾਰ, ਜਿਹੜਾ ਕੇਜਰੀਵਾਲ ਦਾ ਐਡਵਾਈਜ਼ਰ ਹੈ, ਉਹਨੂੰ ਮੁੱਖ ਮੰਤਰੀ ਦੇ ਘਰੇ ਬਿਠਾਤਾ ਹੈ। ਸਾਰੇ ਫੈਸਲੇ ਉਹ ਕਰਦਾ ਹੈ। ਹੁਣ ਕਿਉਂਕਿ ਉਹਨਾਂ ਦੀ ਉੱਥੇ ਦੁਕਾਨ ਬੰਦ ਹੋ ਗਈ, ਉਹ ਸਾਰੇ ਚੰਡੀਗੜ੍ਹ ਆ ਗਏ ਹੈ। ਅੱਜ ਚਾਰ ਮਹਿਕਮੇ ਸਿਸੋਦੀਆ ਦੇਖਦਾ ਹੈ, ਚਾਰ ਮਹਿਕਮੇ ਜੈਨ ਦੇਖਦਾ ਹੈ। ਹਰ ਮਿਨਿਸਟਰ ਦੇ ਨਾਲ ਇੱਕ ਯੂਪੀ ਤੋਂ, ਬਿਹਾਰ ਤੋਂ, ਉਹਨਾਂ ਦੇ ਆਮ ਆਦਮੀ ਪਾਰਟੀ ਦੇ, ਦਿੱਲੀ ਤੋਂ ਜਿਹੜੇ ਉਹਨਾਂ ਦੇ ਲੀਡਰ ਹੈ, ਉਹ ਇੱਕ ਇੱਕ ਮਿਨਿਸਟਰ ਦੇ ਘਰੇ ਬਿਠਾਤੇ ਆ, ਚਲਾਉਂਦੇ ਆ। ਅੱਜ ਜਿੰਨੀਆਂ ਨੈਸ਼ਨਲ ਪਾਰਟੀਆਂ, ਭਾਵੇਂ ਕਾਂਗਰਸ ਆ, ਭਾਵੇਂ ਝਾੜੂ ਵਾਲੇ, ਭਾਵੇਂ ਦੂਜੇ ਐ, ਇੱਥੇ ਕੱਲਾ ਲੁੱਟਣ ਕਰਨ ਵਾਸਤੇ ਆਉਂਦੇ ਆ ਤੇ ਰਾਜ ਕਰਨ ਵਾਸਤੇ ਆਉਂਦੇ ਆ। ਕਾਂਗਰਸ ਦੀ ਇੰਨੀ ਸਾਲ ਰਾਜ ਰਹੀ, ਪੰਜ ਸਾਲ ਕੈਪਟਨ ਅਮਰਿੰਦਰ ਸਿੰਘ ਰਿਹਾ, ਉਹ ਤੋਂ ਪੰਜ ਸਾਲ ਪਹਿਲੇ ਵੀ ਕੈਪਟਨ ਅਮਰਿੰਦਰ ਸਿੰਘ ਰਿਹਾ। ਇੱਕ ਨਿਸ਼ਾਨੀ ਦੱਸ ਦਿਓ ਲੁਧਿਆਣੇ ਵਾਲਿਓ, ਇੱਕ ਸੜਕ ਦੱਸ ਦਿਓ, ਇੱਕ ਗਲੀ ਦੱਸ ਦਿਓ, ਇੱਕ ਫਲਾਈਓਵਰ ਦੱਸ ਦਿਓ, ਇੱਕ ਟਿਊਬਵੈੱਲ ਕਨੈਕਸ਼ਨ ਦਿੱਤਾ ਦੱਸ ਦਿਓ, ਇੱਕ ਕੱਸੀ ਬਣਾਈ ਦੱਸ ਦਿਓ, ਇੱਕ ਗਰੀਬ ਦੀ ਧਰਮਸ਼ਾਲਾ ਬਣਾਈ ਦੱਸ ਦਿਓ। ਪੰਜ ਸਾਲ ਰਾਜ ਕਰਨ ਵਾਸਤੇ ਆਉਂਦੇ ਆ, ਲੁੱਟਣ ਵਾਸਤੇ ਆਉਂਦੇ ਆ। ਸ਼੍ਰੋਮਣੀ ਅਕਾਲੀ ਦਲ ਦਾ ਨਾਰਾ ਕੀ ਹੈ? ਸ਼੍ਰੋਮਣੀ ਅਕਾਲੀ ਦਲ ਦਾ ਮਕਸਦ ਕੀ ਹੈ? ਰਾਜ ਨਹੀਂ, ਸੇਵਾ। ਚਾਰੋਂ ਤਰਫ ਦੇਖ ਲਓ, ਆਹ ਫਲਾਈਓਵਰ ਜਿਹੜੀ ਹੁਣ ਜਾਨ ਬਣ ਗਈ ਹੈ ਲੁਧਿਆਣੇ ਦੀ, ਬਣਾਉਣ ਵਾਲਾ ਅਕਾਲੀ ਦਲ। ਬਾਈਪਾਸ ਬਣਾਉਣ ਵਾਲਾ ਅਕਾਲੀ ਦਲ, ਚਾਰ ਲੇਨ ਬਣਾਉਣ ਵਾਲਾ ਅਕਾਲੀ ਦਲ। ਪਹਿਲੇ ਯਾਦ ਕਰੋ, ਇੱਥੇ ਮੁੱਲਾਂਪੁਰ, ਦਾਖਾ, ਜਗਰਾਉਂ ਦੇ ਲੋਕ ਹੈ, ਮੋਗੇ ਤੱਕ ਦੇ ਲੋਕ ਹੈ। ਜਦੋਂ ਲੁਧਿਆਣੇ ਤੋਂ ਤੁਸੀਂ ਮੋਗੇ ਜਾਂਦੇ ਸੀ, ਹਰ ਰੋਜ਼ ਕੋਈ ਨਾ ਕੋਈ ਕਾਰ ਦਾ, ਬੱਸ ਦਾ ਐਕਸੀਡੈਂਟ ਹੁੰਦਾ ਸੀ ਤੇ ਲੋਕੀ ਸ਼ਹੀਦ ਹੁੰਦੇ ਸੀ, ਮਰਦੇ ਜਾਂਦੇ ਸੀ। ਅੱਜ ਦੇਖੋ ਕਿਹੋ ਜਿਹੀਆਂ ਸੜਕਾਂ ਬਣਾਤੀਆਂ, ਐਕਸੀਡੈਂਟ ਘੱਟ ਹੋ ਗਏ, ਜਾਨਾਂ ਬਚਣ ਲੱਗ ਗਈਆਂ। ਕੱਲਿਆ ਨਹੀਂ, ਤੁਸੀਂ ਪੰਜਾਬ ਦੇ, ਅੱਜ ਤੁਸੀਂ ਲੁਧਿਆਣੇ ਤੋਂ ਪੰਜਾਬ ਦੇ ਕਿਸੇ ਕੋਨੇ ਚਲੇ ਜਾਓ, ਜੋ ਕੁਝ ਵੀ ਦੇਖੋਗੇ, ਜੇ ਕਿਸੇ ਸਕੂਲ ਤਰਫੋਂ ਕੋਲੋਂ ਦੀ ਟੱਪੋਗੇ, ਉਸ ਪਿੰਡ ਦੇ ਸਕੂਲ ਤੋਂ ਪਤਾ ਕਰਾ ਲਿਓ ਕਿਹਨੇ ਬਣਾਇਆ, ਕਹਿਣਗੇ ਅਕਾਲੀ ਦਲ ਦੀ ਸਰਕਾਰ ਨੇ, ਬਾਦਲ ਸਾਹਿਬ ਨੇ ਬਣਾਇਆ। ਜੇ ਕੋਈ ਨਹਿਰ ਕੋਲੇ ਟੱਪੋਗੇ, ਪੁੱਛ ਲਿਓ।